ਇੱਕ ਗੱਲ ਦੱਸੋ, ਜਿਹੜਾ ਜਿਵੇਂ ਸਰਕਾਰਾਂ ਨੇ ਨਾ, ਜਿਹੜਾ ਬੰਦਾ ਕਰਜ਼ਾ ਲਗਾਤਾਰ ਭਰ ਰਿਹਾ, ਕਿਸ਼ਤਾਂ ਕੁਸ਼ਤਾਂ ਭਰੀ ਜਾਂਦਾ, ਉਹਦੀ ਤਾਂ ਸਰਕਾਰ ਵੀ ਮਾਫ ਨਹੀਂ ਕਰਦੀ।
ਹੂੰ ਜੀ। ਹਾਂ,
ਜਿਹੜਾ ਬੰਦਾ ਜਮੀ ਨਹੀਂ ਭਰਦਾ, ਉਹਦੇ ਮਾਫ ਹੋ ਜਾਂਦੇ ਨੇ।
ਉਹ ਫਿਰ ਮੈਂ ਗਿਆ ਸੀ ਸਿਰ ਬੈਂਕ 'ਚ, ਮੈਂ ਕਿਹਾ ਮੇਰੇ ਭਾਈ ਦੇ ਮਾਫ ਹੋ ਗਏ।
ਹੂੰ। ਅੱਛਾ।
ਵੀ ਅਸੀਂ ਲਿਆ ਦੀ ਇੱਕ ਲੱਖ ਸੱਤਰ ਸੱਤਰ ਹਜ਼ਾਰ।
ਹੂੰ।
ਮੈਂ ਇੱਕ ਇੱਕ ਗੋਲ ਕਾਰਡ ਹੁੰਦਾ, ਕਹਿੰਦੇ ਉਹ ਬਾਹਲਾ ਹੀ ਭੈੜਾ ਹੁੰਦਾ, ਉਹ ਤਾਂ ਭਰਤਾ ਸੀ ਮੈਂ।
ਹੂੰ ਹੂੰ। ਅੱਛਾ।
ਉਹ- ਉਹਨੇ ਨਾ ਗੋਲ ਕਾਰਡ ਭਰਿਆ ਨਾ ਦੂਸਰਾ ਭਰਿਆ, ਉਹਨੂੰ ਤੀਹ ਹਜ਼ਾਰ ਚ ਨਿਬੇੜਤਾ ਉਹਦਾ ਸਾਰੇ ਜੀ।
ਹੂੰ। ਅੱਛਾ।
ਮੈਂ ਮੈਨੂੰ ਲੱਗਦਾ ਅੱਸੀ ਲ- ਲ- ਪਤਾ ਨੀ ਲੱਖ ਵਾਂਗੂ ਮੈਂ ਭਰੀ ਖੜਾ ਵਿਆਜ ਜੀ।
ਹੂੰ।
ਗੋਲ ਕਾਰਡ ਦਾ ਭਰਤਾ, ਫਿਰ ਵਿਆਜ ਭਰੀ ਜਾਂਦਾ ਮੈਂ। ਜਦੋਂ ਕੈਪਟਨ ਨੇ ਮਾਫ ਕਰੇ ਸੀ, ਉਦੋਂ ਸਾਰਾ ਕੁਝ ਲੈ ਕੇ ਕਹਿੰਦੇ ਮਾਫ ਹੋ ਗਏ ਜੀ, ਪੈਸੇ ਸਾਨੂੰ ਮਾਫ ਹੋ ਗਏ ਜੀ।
ਹੂੰ ਹੂੰ।
ਉਦੋਂ ਬਾਅਦ ਛੇ ਮਹੀਨੇ ਬਾਅਦ ਆ ਕੇ ਕਹਿੰਦੇ ਕੁਛ ਨਹੀਂ ਕਰਿਆ ਜੀ, ਮਾਫ ਹੋਏ ਨਹੀਂ ਜੀ। ਉਹਨਾਂ ਨੇ ਜਾ ਕੇ ਵਿਆਜ ਹੀ ਠੋਕਤਾ।
ਅੱਛਾ।
ਕਹਿੰਦੇ ਜੀ ਬਾਰਾਂ ਹਜ਼ਾਰ ਹੋ ਗਿਆ, ਪਤਾ ਨਹੀਂ ਤੇਰਾਂ ਹਜ਼ਾਰ। ਮੈਂ ਕਿਹਾ ਮਾਫ ਕਰੇ ਸੀ, ਕਹਿੰਦਾ ਕੋਈ ਮਾਫ ਨਹੀਂ ਕਰੇ ਤੈਨੂੰ, ਜਿਹਨੂੰ ਹੋ ਗਏ ਹੋ ਗਏ, ਤੈਨੂੰ ਕੋਈ ਮਾਫ ਨਹੀਂ ਰਹੇ। ਫਿਰ ਮੈਂ ਕਿਹਾ ਤੁਸੀਂ ਉਹਦਾ ਮਾ- ਉਹਦਾ ਉਹ ਕਰਤਾ ਮਾਫ, ਉਹਨੂੰ ਤੀਹ ਹਜ਼ਾਰ ਚ ਨਿਬੇੜਤਾ।
ਹੂੰ।
ਕਹਿੰਦੇ ਉਹ ਤਾਂ ਮਰ ਗਿਆ। ਮੈਂ ਕਿਹਾ ਮੈਂ ਕਹਿੰਦਾ ਤੂੰ ਜਿਉਂਦਾ ਹਲੇ।
ਉਹ ਫਿਰ ਉਹ ਸੈਟਲਮੈਂਟ ਕਰਤੀ ਨਾ। ਐਂ ਸਮਝ ਲੈਂਦੇ ਨੇਗੇ।
ਹਾਂ, ਉਹ ਮਰ ਗਿਆ, ਉਹ ਤਾਂ ਮਰ ਗਿਆ। ਕਹਿੰਦੇ ਉਹ ਤਾਂ ਆਇਆ ਹੀ ਨਹੀਂ, ਵਿਆਜ ਭਰਨ ਹੀ ਨਹੀਂ ਆਇਆ। ਕਹਿੰਦੇ ਤੂੰ ਤਾਂ ਸਾਰੀਆਂ ਕਿਸ਼ਤਾਂ ਭਰੀਆਂ ਨੇ, ਜਦੋਂ ਤੂੰ ਸਾਰੀਆਂ ਕਿਸ਼ਤਾਂ ਭਰੀਆਂ ਨੇ, ਤੂੰ ਤਾਂ ਜਿਉਂਦਾ ਹਲੇ, ਤੈਨੂੰ ਦੇਖਦੇ ਹਲੇ ਮਾਰ ਕੇ ਵੀ ਜਦੋਂ ਆਪੇ ਜਦੋਂ ਤੂੰ ਭਰਨੋਂ ਹਟ ਗਿਆ, ਆਪੇ ਮਰ ਗਿਆ, ਦਸ ਪੰਜ ਸੱਤ ਸਾਲ ਨਾ ਭਰੇ, ਫਿਰ ਬਾਹਲੇ ਹੋ ਗਏ, ਫਿਰ ਦੇਖਾਂਗੇ ਤੇਰੇ ਕੋਈ ਹੱਲ।
ਇਹ ਤਾਂ ਹੈ।
ਦੱਸ ਫਿਰ ਉਹ ਉਹਨੂੰ ਕਹਿੰਦੇ ਨੇ ਉਹ ਤਾਂ ਮਰ ਗਿਆ ਜਿਹਨੇ ਜਿਹਨੂੰ ਮਾਫ ਕਰਤੇ, ਜਿਹੜਾ ਭਰੀ ਜਾਂਦਾ ਉਹਨੂੰ ਵਿਆਜ ਦੀ ਵੀ ਉਹ ਨਹੀਂ ਮਾਫੀ ਨਹੀਂ ਹੈਗੀ।
ਉਹ ਇੱਕ ਗੱਲ ਤਾਂ ਹੈਗੀ ਆ ਨਾ, ਪਹਿਲਾਂ ਜੇ ਕਿਸੇ ਨੇ ਕੋਈ ਜਿਵੇਂ ਮੰਨ ਲਓ ਮੋਟਰਸਾਈਕਲ ਲੈਣਾ ਹੁੰਦਾ ਜਾਂ ਕਿਸੇ ਨੇ ਗੱਡੀ ਗੁੱਡੀ ਲੈਣੀ ਹੁੰਦੀ, ਅਗਲਾ ਦੇਖਦਾ ਪਹਿਲਾਂ ਆੜ੍ਹਤੀ ਤੋਂ ਪੈਸੇ ਲੈਂਦਾ, ਫਿਰ ਸੌ ਪੰਗੇ ਕਰਦਾ, ਉਹਦੀ ਬਚਤ ਬਚਤ ਕਰਕੇ ਲੈਂਦਾ।
ਹੂੰ ਹੂੰ
ਹੁਣ ਤਾਂ ਆਧਾਰ ਕਾਰਡ ਦਿਓ, ਚਾਹੇ ਕਾਰ ਲੈ ਲਓ ਚਾਹੇ ਮੋਟਰਸਾਈਕਲ ਲੈ ਲਓ।
ਹੂੰ।
ਗੱਲ ਗਲਤ ਨਹੀਂ ਹੈਗੀ ਇਹ? ਹੁਣ ਤਾਂ ਜਿੰਨੇ ਇੱਕ ਘਰ 'ਚ ਮੈਂਬਰ ਨੇ, ਉਨੇ ਮੋਟਰਸਾਈਕਲ ਨੇ।
ਗਲਤੀ ਹੈ ਤਾਂ ਹੋਰ ਕੀ ਇਹਦਾ, ਉਹ ਗਲਤੀ ਹੈ ਤਾਂ ਹੋਰ ਇਹ ਤੋਂ ਵੱਡੀ ਗਲਤੀ ਕੀ ਹੋ ਗਈ ਵੀ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ, ਜਿਹੜੀ ਚੀਜ਼ ਬਿਨਾਂ ਆਪਾਂ ਕੰਮ ਕ- ਜਿਹੜੀ ਚੀਜ਼ ਤੋਂ ਕੰਮ ਲੈਣਾ ਹੈ, ਭਾਵੇਂ ਹਲ ਹੈ, ਭਾਵੇਂ ਟਰੈਕਟਰ ਨਾਲ ਖੇਤੀ ਕਰਦੇ ਆ, ਚਲੋ ਦੁੱਧ ਪਾਉਂਦਾ ਜਾਂ ਕੋਈ ਹੋਰ ਬਿਜ਼ਨਸ ਕਰਦਾ, ਉਹ ਲੈ ਉਹ ਲੈ ਲਓ। ਦੂਜੇ ਕਿਉਂ ਖੜਾਈ ਨੇ ਨੇ ਲਿਆ ਲਿਆ ਕੇ?
ਹੂੰ ਹੂੰ। ਇਹ ਤਾਂ ਹੈ ਹੀ।
ਹੈ ਜੀ। ਫਿਰ ਦੂਸਰੀ ਦੂਜੀ ਗੱਲ ਮੈਂ ਇਹ ਦੱਸਦਾ ਵੀ ਆਪਣੇ ਪੰਜਾਬ ਦੇ ਵਿੱਚੋਂ ਮਾੜੇ ਮੋਟੇ ਜਿਹੜੇ ਚੰਗੇ ਨੇ, ਪੜ੍ਹੇ ਲਿਖੇ ਨੇ, ਜਿਹੜਾ ਇੱਧਰ ਮਾਨਸਾ ਨੇ ਘੱਟ ਪੜ੍ਹੇ ਹੋਏ ਆ, ਇਸ ਤਰ੍ਹਾਂ ਐਵੇਂ ਝੂਠ ਮਾਰ ਦਈਏ। ਅੱਛਾ, ਤੁਸੀਂ ਇਹ ਲੈ ਲਓ, ਜਿਹੜਾ ਹੁੰਦਾ ਇਹਦਾ ਬੈਂਕਾਂ ਦਾ ਹੁੰਦਾ ਹੈ, ਵੱਡਾ ਹੁੰਦਾ, ਕੀ ਕਹਿੰਦੇ ਨੇ ਉਹਨੂੰ,
ਅੱਛਾ।
ਅਹ ਇੱਕ ਕੈਸ਼ੀਅਰ ਹੁੰਦਾ ਤਾਂ ਪੈਸੇ ਵੰਡਦਾ ਹੁੰਦਾ ਹੈ।
ਮੈਨੇਜਰ।
ਮੈਨੇਜਰ ਸਾਹਿਬ, ਇਹ ਮੈਨੇਜਰ ਸਾਹਿਬ ਇੱਕੋ ਤੋਂ ਬਾਅਦ ਉਹ ਲੋਨ ਪਾਸ ਕਰਨ ਵਾਲਾ, ਸਾਰੇ ਭਈਏ ਯੂਪੀ ਚੋਂ, ਸਮਝ ਨਹੀਂ ਆਉਂਦੀ ਕੀ ਕਹੀ ਜਾਂਦੇ ਆ, ਮੈਂ ਕੀ ਕਹੀ ਜਾਂਦਾ, ਉਹਨੂੰ ਕੀ ਕਹੀ ਜਾਂਦਾ, ਦੱਸ ਕਿਹੜੇ ਦਾ ਪੈਸੇ ਦੇਊਗਾ, ਕਿਹੜਾ ਲੋਨ ਲਊਗਾ।
ਹੂੰ।
ਕੈਪਟਨ ਵੇਲੇ ਹੱਸੀ ਜਾਂਦੇ ਨੇ, ਸਮਾਂ ਦੰਦ ਕੱਢੀ ਜਾਂਦੇ ਨੇ, ਦੁੱਖ ਬੈਠੇ ਆ। ਸ- ਨਾ ਮੇਰੀ ਸਮਝ ਆਵੇ ਉਹਨਾਂ ਨੂੰ, ਨਾ ਉਹਨਾਂ ਨੂੰ ਉਹਨਾਂ ਨੂੰ ਮੇਰੀ ਆਵੇ, ਨਾ ਉਹਨਾਂ ਨੂੰ ਆਵੇ ਮੇਰੀ, ਨਾ ਮੈਨੂੰ ਆਵੇ ਉਹਨਾਂ ਦੀ ਸਮਝ ਆਏ। ਮੈਂ ਕਿਹਾ ਵੀ ਤੁਸੀਂ ਇੱਥੇ ਕਾਹਤੋਂ ਆਉਂਦੇ ਹੋ ਜਦੋਂ ਤੁਹਾਨੂੰ ਸਮਝ ਹੀ ਨਹੀਂ ਆਉਂਦੀ ਸਾਡੀ, ਤੁਸੀਂ ਇੱਥੇ ਬੈਂਕ 'ਚ ਆਂਡੇ ਲੈਣ ਆਉਂਦੇ ਹੋ? ਕਹਿੰਦੇ ਤੁਹਾਡੇ ਜਵਾਕ ਪੜ੍ਹਦੇ ਨਹੀਂ, ਤੁਹਾਡੇ ਜਵਾਕਾਂ ਤੋਂ ਪੇਪਰ ਨਹੀਂ ਨਿਕਲਦੇ, ਸਾਨੂੰ ਤਾਂ ਆਉਣਾ ਹੀ ਪਊਗਾ। ਵੀ ਪੇਪਰਾਂ ਨੂੰ ਅਸੀਂ ਕੀ ਕਰਾਂਗੇ, ਸਾਨੂੰ ਤਾਂ ਸਮਝ ਹੀ ਨਹੀਂ ਆਉਂਦੀ ਤੁਹਾਡੀ।
ਫਿਰ ਆਪਣੇ ਵਾਲੇ ਪੜ੍ਹਦੇ ਨਹੀਂ।
ਫਿਰ ਦੂਸ ਹਾਂ, ਫਿਰ ਜਦੋਂ ਕੈਪਟਨ ਨੇ ਮਾਫ ਕਰਤਾ, ਮੈਂ ਸੀ ਸੱਤ, ਮੈਨੂੰ ਤਾਂ ਇਹ ਵੀ ਮਾਫ ਹੋ ਗਿਆ, ਮੈਂ ਤਾਂ ਗਿਆ ਹੀ ਨਹੀਂ। ਫਿਰ ਕੁੜੀ ਆਈ, ਪੰਜਾਬਣ ਕੁੜੀ ਆਈ ਸੀ ਕੋਈ, ਪਤਾ ਨਹੀਂ ਕੈਸੀ ਆਰਤੀ, ਪਤਾ ਨਹੀਂ ਉਦੋਂ ਛੋਟੀ ਸੀ, ਪਤਾ ਨਹੀਂ ਕਿ ਉਹਨੇ ਫੋਨ ਕਰਿਆ ਵੀ ਆ ਕੇ ਵੀ ਗੁਰਦੇਵ ਸਿੰਘ ਤੁਹਾਡਾ ਨਾਮ ਜੀ?
ਹੂੰ
ਹਾਂ। ਵੀ ਤੁਸੀਂ ਵਿਆਜ ਪਈ ਜਾਂਦੇ ਜੀ, ਕਿ ਭਰਨ ਨਹੀਂ ਆਏ ਵਿਆਹ? ਮੈਂ ਕਿਹਾ ਮਾਫ ਕਰਤੇ। ਕਹਿੰਦੀ ਬਾਪੂ ਮਾਫ ਨਹੀਂ ਕਰੇ ਕਿਸੇ ਨੇ, ਜੇ ਮਾਫ ਹੋ ਵੀ ਗਏ, ਕਹਿੰਦੀ ਮੇਰੀ ਜ਼ਿੰਮੇਵਾਰੀ ਹੈ ਵੀ ਜੇ ਮੈਂ ਤੁਹਾਨੂੰ ਪੈਸੇ ਤੁਹਾਨੂੰ ਆ ਕੇ ਸੱਦ ਕੇ ਇੱਥੇ ਦੇਵਾਂਗੀ ਸਾਰੇ, ਜੇ ਉੱਥੋਂ ਗੌਰਮੈਂਟ ਦੀ ਮਾਫੀ ਆ ਗਈ ਤਾਂ ਮੈਂ ਪੈਸੇ ਦੇਵਾਂਗੀ।
ਹੂੰ। ਅੱਛਾ।
ਆਹ ਕਾਹਤੋਂ ਭਰਾਈ ਜਾਂਦੇ ਹੋ, ਆ ਵਿਆਜ ਲਵਾਈ ਜਾਂਦੇ ਹੋ, ਮਾਫ ਮੂਫ ਕੁਛ ਨਹੀਂ ਹੋਇਆ, ਜੇ ਮਾਫ ਤੁਹਾਨੂੰ ਆ ਵੀ ਗਏ ਪੈਸੇ ਮੇਰੀ ਜ਼ਿੰਮੇਵਾਰੀ ਹੈ। ਮੈਂ ਉਹ ਇਹਨਾਂ ਨੇ ਪਤਾ ਨਹੀਂ ਬਾਰਾਂ ਤੇਰਾਂ ਹਜ਼ਾਰ ਪਤਾ ਨਹੀਂ ਕਿੰਨਾ ਬਣਾਇਆ, ਮੈਂ ਉਹਨੂੰ ਜਾ ਕੇ ਉਹਦੀ ਭਰਿਆ। ਮੈਂ ਕਿਹਾ ਲੈ ਏਦਾਂ ਚੱਕ ਸਿਰ ਮੈਂ ਕੋਈ ਗੱਲ ਨਹੀਂ, ਜੇ ਉਹਨੂੰ ਸਮਝਾ ਤਾਂ ਦਿੱਤਾ ਤੈਂ।
ਹੂੰ ਹੂੰ।
ਅੱਛਾ, ਦੂਸਰਿਆਂ ਨੂੰ ਮੈਂ ਕਿਹਾ, ਮੈਂ ਕਿਹਾ ਦੋ ਹਜ਼ਾਰ ਮੈਂ ਖਾਤੇ 'ਚ ਪਾ ਕੇ ਗਿਆ ਸੀਗਾ ਵੀ ਮੇਰਾ ਖਾਤਾ ਖੋਲ ਦੋ, ਤੁਸੀਂ ਹੱਸੀ ਗਏ ਹੈਂ, ਤੁਸੀਂ ਹੱਸੀ ਗਏ ਆ ਕੇ।
ਅੱਛਾ।
ਜਦੋਂ ਮੈਂ ਫੇਰ ਪੁੱਛਿਆ ਥੋੜੇ ਚਿਰ ਬਾਅਦ, ਕਹਿੰਦੇ, ਮੈਂ ਕਿਹਾ ਮੈਂ ਦੋ ਹਜ਼ਾਰ ਪਾਇਆ ਸੀ ਖਾਤੇ 'ਚ। ਕਹਿੰਦੇ ਕਿਹੜਾ ਖਾਤੇ 'ਚ? ਕਿਹੜਾ ਦੋ ਹਜ਼ਾਰ? ਇਹ ਆਪ ਹੀ ਸਕਸਕੀਆ ਕਰ ਜਾਂਦੇ ਨੇ ਸਾਰੇ, ਕੋਈ ਸਮਝ ਹੀ ਨਹੀਂ ਆਉਂਦੀ। ਮੈਂ ਤਾਂ ਐਂ ਹੱਥ ਬੰਨ ਕੇ ਕਹਿੰਦਾ ਪੰਜਾਬ ਵਾਲਿਆਂ ਨੂੰ, ਗੌਰਮੈਂਟ ਨੂੰ ਕਹਿੰਦਾ ਵੀ ਇੱਥੇ ਯਾਰ ਯੂਪੀ ਵਾਲਿਆਂ ਨੂੰ ਕਿਉਂ ਲਿਆਉਂਦੇ ਹੋ? ਤਾਂ ਹੀ ਇਹ ਪੈਸੇ ਤੁਹਾਡੇ ਆ ਦੰਦੇ ਨਹੀਂ, ਲੋਕ ਦੱਬਦੇ ਨੇ, ਬੋਲਣ ਦੀ ਸੂਹ ਨਹੀਂ ਇਹਨਾਂ ਨੂੰ, ਲੈਣਾ ਨਹੀਂ ਦੇਣਾ ਨਹੀਂ, ਨਾ ਸਮਝ ਉਹਦੀ ਆਵੇ, ਨਾ ਉਹਨਾਂ ਦੀ ਆਵੇ, ਨਾ ਉਹਨਾਂ ਦੀ ਆਵੇ ਆਪ ਚ। ਉਹਦਾ ਆਪਦੇ ਬਸ ਇਕੱਲਾ ਆਪਦੀ ਘੋੜਾ ਦੱਬੀ ਜਾਂਦੇ ਨੇ ਜੀ। ਇੱਥੇ ਪੰਜਾਬੀ ਰੱਖੋਗਾ, ਪੰਜਾਬ ਦੇ ਵਿੱਚ ਕੋਈ ਹੈ ਹੀ ਨਹੀਂ ਮੈਨੇਜਰ ਬਣਨ ਵਾਲਾ।
ਚਾਚਾ, ਜਦੋਂ ਦਾ ਤੂੰ ਅੰਮ੍ਰਿਤ ਛਕਿਆ ਨਾ, ਤੂੰ ਹੁਣ ਮੰਨ ਕੇ ਚੱਲ ਵੀ ਕਿੱਥੋਂ ਕਿੱਥੋਂ ਦੀ ਯਾਤਰਾ ਕਰਿਆ ਆ ਧਾਰਮਿਕ ਸਥਾਨਾਂ ਦੀ?
ਜਾ ਅੰਮ੍ਰਿਤਸਰ ਜਾਇਆ।
ਜਿਵੇਂ ਆਪਣੇ ਕਹਿੰਦੇ ਹੁੰਦੇ ਨੇ ਕਿ ਸਿਆਣੇ ਕਹਿੰਦੇ ਹੁੰਦੇ ਨੇ ਵੀ ਭਾਈ ਅਹ ਵੀ ਸੱਠ ਸਾਲ ਤੱਕ ਅਹ ਹਜ਼ੂਰ ਸਾਹਿਬ ਉਡੀਕਦਾ ਹੈ ਨਾ ਗੁਰੂ ਸਾਹਿਬ।
ਉਹ ਤਾਂ ਹਜੂਰ ਸਾਹਿਬ ਤਾਂ ਜਾਵਾਂਗੇ ਲੈ, ਉਹ ਤਾਂ ਜਦੋਂ ਹਜੂਰ, ਉਹ ਤਾਂ ਦਿਨ ਲੱਗਦੇ ਨੇ ਜ਼ਿਆਦੇ।
ਹਾਂ। ਅੱਛਾ।
ਉਦੋਂ ਜਦੋਂ ਇੱਧਰ ਪਿੱਛੀਆਂ ਕਰਤੇ ਜਵਾਕਾਂ ਨੇ, ਘਰਦਿਆਂ ਨੇ ਛੁੱਟੀ ਦੇਤੀ ਵੀ ਹੁਣ ਤੂੰ ਹਜੂਰ ਸਾਹਿਬ ਜੋ ਕਰੀਆਂ ਵਗ ਜਾ, ਇੱਥੇ ਤੇ ਕੁਝ ਨਹੀਂ ਕਰਾਉਣਾ ਸੀ।
ਹਜੇ ਡਿਊਟੀ ਤੇ ਹੈ?
ਹਾਂ, ਡਿਊਟੀ ਦੇ ਇੱਧਰ ਦੀ ਡਿਊਟੀ ਨਹੀਂ ਖਤਮ ਹੋਈ।
ਹਾਂ।
ਹਾਂ, ਜਦੋਂ ਡਿਊਟੀ ਖਤਮ ਹੋ ਗਈ ਵੀ ਹੁਣ ਤੈਨੂੰ ਛੁੱਟੀ ਐਸ਼ ਕਰ ਜਿੱਧਰ ਮਰਜ਼ੀ, ਫਿਰ ਫਿਰ ਕੱਢ ਦਾਂਗੇ ਜਿੰਨੀਆਂ ਰਹਿੰਦੀਆਂ ਨੇ।
ਅੱਛਾ, ਫਿਰ ਗੱਲੀ ਯਾਤਰਾ ਦੀ ਹੋ ਜਾਏਗਾ।
ਹਾਂ, ਹੁਣ ਤਾਂ ਯਾਤਰਾ ਤੇ ਹੋ ਜਾਣਗੇ ਫਿਰ ਆਪੇ ਕਰਾਉਣਾ। ਹੁਣ ਤਾਂ ਫਿਰ ਕਹਿੰਦੇ ਨੇ ਦੁੱਧ ਪਾਉਣਾ, ਆਹ ਕਰਨਾ, ਉਹ ਕਰਨਾ, ਪੇਮੈਂਟ ਵਾਲਾ ਆ ਗਿਆ, ਉਹਦੀ ਜੋ ਕੋਈ ਪੇਮੈਂਟ ਵਾਲਾ ਆ ਜਾਂਦਾ ਡੈਡੀ ਬਸ ਹੈ ਫਸੇ ਪਏ।
ਹਜੇ ਤਾਂ ਕਬੀਲਦਾਰੀ 'ਚ ਹੀ ਫਸੇ ਪਏ।
ਜਿੱਦੇ ਮੁੰਡੇ ਨੂੰ ਸਮਾ ਸਾਰਾ ਕੁਝ ਮੈਂ ਹੋ ਗਿਆ ਵੀ ਭਈ ਮੈਂ ਨਾ ਕਿਸੇ ਦਾ ਲੈਣਾ, ਨਾ ਮੈਂ ਕਿਸੇ ਤੋਂ ਦੇਣਾ, ਬਸ ਫਿਰ ਆਪਦਾ
ਉਹ ਵਧੀਆ ਵੀ ਤੇਰੇ ਕਹਿਣ ਦਾ ਮਤਲਬ ਇਹ ਹੈ ਵੀ ਵਧੀਆ ਐਨ ਸੌਖੀ ਜ਼ਿੰਦਗੀ ਆ ਹੁਣ, ਨਜ਼ਾਰਾ ਹੈ।
ਨਾਲੇ ਯਾਤਰਾ ਤਾਂ ਇੱਥੇ ਹੀ ਨੇ। ਹਾਂ, ਯਾਤਰਾ ਇੱਥੇ ਹੀ ਹੈ। ਉਹ ਤਾਂ ਕਹਿੰਦਾ ਮੈਂ, ਉਹ ਤਾਂ ਕਹਿੰਦਾ ਤੂੰ ਪਾਠ ਕਰ, ਮੈਨੂੰ ਯਾਦ ਕਰ, ਮੈਂ ਤਾਂ ਇੱਥੇ ਹੀ ਆ ਜੂ ਤੇਰੇ ਕੋਲ, ਕਿਉਂ ਭੱਜੇ ਫਿਰਦਾ ਯਾਤਰਾ ਤੇ ਉੱਥੇ ਮਰੀ ਜਾਂਦੇ ਜਾ ਕੇ, ਟਰੱਕ ਥੱਲੇ ਆ ਕੇ ਕੋਈ ਟੱਕਰ ਹੋ ਗਈ, ਕੋਈ ਗੱਡੀ ਉਲਟ ਗਈ, ਕੋਈ ਕੁਛ ਹੋ ਗਿਆ।
ਸਹੀ ਗੱਲ,
ਉਹ ਤਾਂ ਕਹਿੰਦਾ ਤੇਰੇ ਅੰਦਰ ਵਸਦਾ, ਇਹਨੂੰ ਮੈਲ ਕੱਢ ਬਾਹਰ, ਹੈ ਸਾਫ਼ ਕਰ, ਮੈਲ ਕੱਢ ਬਾਹਰ, ਮੈਂ ਤਾਂ ਤੇਰੇ ਅੰਦਰ ਹੀ ਵਸਦਾ।
ਸਹੀ ਗੱਲ ਹੈ। ਚਲੋ ਵਧੀਆ ਹੈ।
ਜੋ ਉਹ ਪਤਾ ਲੱਗ ਜੂ ਜਦੋਂ ਸਹੀ ਰਾਹ ਤੇ ਚੱਲਦਾ ਬੰਦਾ ਤਾਂ ਉਹ ਆਪ ਹੀ ਆਟੋਮੈਟਿਕ ਹੀ ਪਤਾ ਲੱਗੀ ਜਾਂਦਾ ਵੀ ਫਰਕ ਪੈ ਗਿਆ। ਦੂਸਰਾ ਉਹ ਕੁਦਰਤੀ ਖੁਸ਼ੀ ਆ ਜਾਂਦੀ ਹੈ,
ਬਿਲਕੁਲ।
ਭਾਵੇਂ ਤਾਂ ਰੱਬ ਆਉਂਦਾ, ਪਤਾ ਨਹੀਂ ਨਾ ਆਉਂਦਾ, ਦੇਖਿਆ ਤਾਂ ਹੈ ਨਹੀਂ। ਜਦੋਂ ਆਪਾਂ ਚੰਗੇ ਕੰਮ ਕਰਾਂਗੇ, ਸਹੀ ਕੰਮ ਕਰਾਂਗੇ, ਨੇਕ ਕੰਮ ਕਰਾਂਗੇ, ਅੰਦਰੋਂ ਮਨ ਖੁਸ਼ ਹੋ ਜਾਂਦਾ ਵੀ ਮੈਂ ਕਿਹੜਾ ਕੋਈ ਮਾੜਾ ਕਰਦਾ ਹੈ।
ਇਹ ਸੀ ਜੀ ਸਾਡੇ ਚਾਚਾ ਜੀ, ਸਾਡੇ ਪਿੰਡ ਤੋਂ ਨੇ, ਗੁਰਦੇਵ ਸਿੰਘ ਇਹਨਾਂ ਦਾ ਨਾਂ ਹੈ। ਦੁੱਧ ਦਾ ਇਹਨਾਂ ਦਾ ਕੰਮ ਹੈ। ਜਿਵੇਂ ਕਿ ਇਹਨਾਂ ਨੇ ਤੁਹਾਨੂੰ ਸਾਰੀ ਗੱਲਬਾਤ ਦੱਸੀ ਆ ਵੀ ਇਹਨਾਂ ਕੋਲੇ ਡੰਗਰ ਪਸ਼ੂ ਵੀ ਘਰ ਦੇ ਨੇਗੇ, ਵਧੀਆ ਸਕੂਨ ਦੀ ਜ਼ਿੰਦਗੀ ਹੈ, ਗੁਰਸਿੱਖ ਬੰਦੇ ਨੇ। ਇਹਨਾਂ ਨੇ ਤੁਹਾਨੂੰ ਆਪਦਾ ਪੂਰਾ ਦੱਸਿਆ ਵੀ ਕਿਵੇਂ ਸਟਰਗਲ ਕੀਤਾ, ਕਿਵੇਂ ਲੋਕਾਂ ਨੂੰ ਕੰਮ ਕਰਨਾ ਚਾਹੀਦਾ ਹੈ ਨਾ, ਜਿੰਨਾ ਕੁ ਵੀ ਮੰਨ ਲਓ ਇਹਨਾਂ ਨੇ ਆਪਦੇ ਹਿਸਾਬ ਨਾਲ ਤੁਹਾਨੂੰ ਦੱਸਿਆ। ਪੰਜਾਬ ਦੇ ਵਿੱਚ ਵੀ ਬਹੁਤ ਕੰਮ ਹੈ ਜੇ ਬੰਦਾ ਕਰੇ ਤਾਂ, ਸਿਰਫ ਲਗਨ ਚਾਹੀਦੀ ਹੈ ਕਰਨ ਵਾਲੀ। ਇੱਕ ਸਮਾਂ ਸੀ ਜਦੋਂ ਆਪਣੇ ਮਾਂ ਪਿਓ ਆਪਾਂ ਨੂੰ ਸਵੇਰੇ ਜਲਦੀ ਉਠਾਉਂਦੇ ਹੁੰਦੇ ਸੀ, ਕਿਸੇ ਨੂੰ ਤਾਂ ਕਹਿ ਦੇਣਾ ਵੀ ਜਾ ਓਏ ਮੱਝਾਂ ਲੈ ਜਾ ਟੋਭੇ 'ਤੇ ਪਾਣੀ ਪਿਆ ਲਿਆ, ਉੱਧਰੋਂ ਸ਼ਾਮ ਨੂੰ ਵੀ ਉਸਨੇ ਪਾਣੀ ਪਿਆ ਕੇ ਲੈ ਕੇ ਆਉਣਾ। ਦੂਸਰੇ ਜਵਾਕ ਨੂੰ ਕਹਤੇ ਚੱਲ ਬਈ ਡੰਗਰਾਂ ਵਾਸਤੇ ਪੱਠੇ ਵੱਢ ਲਿਆ। ਹੁਣ ਨਾ ਕਿਸੇ ਦੇ ਘਰੇ ਡੰਗਰ ਨੇ ਅਤੇ ਨਾ ਕਿਸੇ ਨੇ ਪੱਠੇ ਬੀਜੇ।
ਨੂੰ ਪਾ।
ਆਪਾਂ ਆਪਣਾ ਜਿਹੜਾ ਆਪਦਾ ਕੰਮ ਸੀ ਉਹ ਆਪਾਂ ਆਪਦੇ ਜਵਾਕ ਆਪ ਵਿਹਲੇ ਕਰੇ ਆ। ਪਹਿਲਾਂ ਕੀ ਹੁੰਦਾ ਸੀਗਾ, ਹਰ ਘਰ ਦੇ ਵਿੱਚ ਚਾਰ ਪੰਜ ਜਵਾਕ ਹੁੰਦੇ, ਤਰਕੀ ਜਾਂਦੇ, ਕੋਈ ਦਿਹਾੜੀਏ ਦੀ ਲੋੜ ਨਹੀਂ ਪੈਂਦੀ ਹੁੰਦੀ ਸੀ, ਇੱਕ ਦੋ ਨੌਕਰ ਹੁੰਦੇ, ਬਾਕੀ ਘਰ ਦੇ ਬੰਦੇ ਹੁੰਦੇ ਸਾਰੇ। ਕੋਈ ਨਰਮਾ ਗੁੱਡਣ ਵਗ ਗਿਆ, ਕੋਈ ਗਮਾਰੀ ਗੁੱਡਣ ਵਗ ਗਿਆ, ਕੋਈ ਕਿਸੇ ਕੰਮ, ਕੋਈ ਕਿਸੇ ਕੰਮ ਐਂ ਲੱਗੇ ਹੁੰਦੇ। ਹੁਣ ਜਦੋਂ ਡੰਗਰ ਪਸ਼ੂ ਨਹੀਂ ਹੈਗੇ ਤਾਂ ਜਵਾਕ ਉੱਠਦੇ ਨੇ ਨੌ ਵਜੇ, ਦਸ ਵਜੇ, ਫਿਰ ਉਹਨਾਂ ਨੂੰ ਹੋਰ ਉਰੇ ਕੋਈ ਕੰਮ ਨਹੀਂ ਮਿਲਦਾ। ਅਤੇ ਮੈਂ ਰਹਿੰਦਾ ਖੂੰਹਦਾ ਇੱਕ ਧੌਣ 'ਚ ਜਿਹੜਾ ਕਿੱਲਾ ਹੁੰਦਾ ਜਟਵਾਦ ਵਾਲਾ, ਉਹਦੇ ਕਰਕੇ ਫਿਰ ਉਹ ਕੰਮ ਕਰਨ ਤੋਂ ਵੀ ਸ਼ਰਮ ਮੰਨਦੇ ਨੇ, ਆਪਦੇ ਮੰਨ ਲਓ ਜਿਹੜੀ ਸਬਜ਼ੀ ਭਾਜੀ ਲਾਉਣ ਤੋਂ ਵੀ ਸ਼ਰਮ ਮੰਨਦੇ ਨੇ, ਜਿਹੜਾ ਆਪਣਾ ਯਾਨੀ ਕਿ ਆਪਦਾ ਕੰਮ ਹੈਗਾ, ਬੇਗਾਨਾ ਨਹੀਂ ਹੈਗਾ। ਹੁਣ ਤੁਸੀਂ ਇਹ ਦੇਖੋ, ਮਾਰਕੀਟ ਦੇ ਵਿੱਚ ਇੱਕ ਸਬਜ਼ੀ ਲਾਉਣ ਵਾਲਾ ਬਾਣੀਆ ਲਾ ਲਓ ਜਾਂ ਭਈਆ ਲਾ ਲਓ ਜਾਂ ਕੋਈ ਹੋਰ ਬੰਦਾ ਲਾ ਲਓ, ਜਿਹੜਾ ਸਬਜ਼ੀ ਭਾਜੀ ਵੇਚਦਾ ਉਹ ਕਾਮਯਾਬ ਹੈ। ਹਾਲਾਂਕਿ ਉਹਦੇ ਖੇਤ 'ਚ ਨਹੀਂ ਹੁੰਦੀ, ਉਹ ਬਾਹਰੋਂ ਮਾਰਕੀਟ 'ਚੋਂ ਲਿਆ ਕੇ ਆਪਦੀ ਕਮਾਈ ਕਰਕੇ ਫਿਰ ਆਪਾਂ ਨੂੰ ਵੇਚਦਾ, ਆਪਾਂ ਉਹ ਤੋਂ ਲੈ ਕੇ ਆਉਂਦੇ ਹਾਂ। ਆਪਣੀ ਜਿਹੜੀ ਆਪਦੀ ਖੇਤ ਦੀ ਹੈ, ਸਿੱਧੀ ਖੇਤ ਤੋਂ ਆਪਾਂ ਨੇ ਮਾਰਕੀਟ 'ਚ ਜਾ ਕੇ ਸੇਲ ਕਰਨੀ ਹੈ, ਆਪਾਂ ਉਹ ਕਰਨ ਤੋਂ ਵੀ ਸੰਗਦੇ ਹਾਂ। ਸੋ ਇਸ ਕਰਕੇ ਬਾਈ ਜੀ ਬਾਹਰ ਇਹ ਨਹੀਂ ਕਹਿੰਦੇ ਵੀ ਨਾ ਜਾਓ, ਬਾਹਰ ਜਾਣਾ ਚਾਹੀਦਾ, ਆਪਣੇ ਕੰਮ ਮਤਲਬ ਜਾਓ, ਆਪਣੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ, ਸਕੇ ਸੰਬੰਧੀਆਂ ਨੂੰ, ਚਾਚੇ ਤਾਏ ਨੂੰ ਜਿਹੜੇ ਬਾਹਰ ਬੈਠੇ ਨੇ ਉਹਨਾਂ ਨੂੰ ਮਿਲਣ ਵੀ ਜਾਓ, ਵਿਆਹ ਸ਼ਾਦੀਆਂ ਅਟੈਂਡ ਵੀ ਕਰਨ ਜਾਓ, ਆਪਦਾ ਘੁੰਮਣ ਫਿਰਨ ਵੀ ਜਾਓ, ਆਪਦੇ ਇੰਜੋਇਮੈਂਟ ਵਾਸਤੇ ਵੀ ਜਾਓ, ਪਰ ਜਾਓ ਸਹੀ ਏਜੰਟਾਂ ਦੇ ਥਰੂ। ਇਹ ਨਾ ਹੋਵੇ ਵੀ ਉਰੋਂ ਵਾਲਾ ਸਾਰਾ ਤੁਸੀਂ ਘਰ-ਬਾਰ ਵੇਚ ਕੇ, ਡੰਗਰ ਵੱਛਾ ਵੇਚ ਕੇ, ਆਪਦਾ ਸਾਰਾ ਕੁਛ ਡੌਂਕੀਆਂ ਡੂੰਕੀਆਂ ਲਾ ਕੇ ਉੱਥੇ ਪਹੁੰਚੋ ਅਤੇ ਉੱਥੋਂ ਤੁਹਾਨੂੰ ਫੇਰ ਵਾਪਸ ਮੁੜਨਾ ਪੈ ਜੇ। ਇੱਥੋਂ ਸਾਰਾ ਕੁਛ ਵਿਕ ਗਿਆ, ਅਗਲਿਆਂ ਨੇ ਤੁਹਾਨੂੰ ਰੱਖਿਆ ਨਹੀਂ, ਹੁਣ ਰੋਡ 'ਤੇ ਆ। ਇਹਦੇ ਇਹਨਾਂ ਚੀਜ਼ਾਂ ਦਾ ਦੁੱਖ ਬਹੁਤ ਹੈ। ਦੁੱਖ ਇਸ ਗੱਲ ਦਾ ਵੀ ਆਪਣੇ ਪੰਜਾਬੀ ਭਰਾ ਨੇ ਕਿ ਕੋਈ ਬੇਗਾਨਾ ਨਹੀਂ ਹੈਗਾ। ਜਦੋਂ ਇੱਕ ਇਨਸਾਨ ਉਰੇ ਰਹਿ ਕੇ ਕਾਮਯਾਬ ਹੋ ਸਕਦਾ ਤਾਂ ਬਾਹਰ ਜਾਣ ਦੀ ਇੰਨੀ ਜ਼ਰੂਰਤ ਨਹੀਂ ਹੁੰਦੀ। ਸੋ ਇਸ ਕਰਕੇ ਕਹਿੰਦੇ ਹਾਂ, ਜੇ ਤੁਹਾਨੂੰ ਇਹ ਸਾਡੀ ਗੱਲਾਂ ਬਾਤਾਂ ਚੰਗੀਆਂ ਲੱਗੀਆਂ ਤਾਂ ਇਹਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ। ਧੰਨਵਾਦ। ਇਹ ਕਿਸੇ 'ਤੇ ਲਾ ਕੇ ਨਹੀਂ ਕਰਦੇ ਅਸੀਂ, ਸਾਨੂੰ ਵੀ ਉਹਨਾਂ ਨਾਲ ਹਮਦਰਦੀ ਹੈ ਜਿਹੜੇ ਵਿਚਾਰੇ ਬਾਹਰੋਂ ਆਏ ਨੇ, ਜਿਨ੍ਹਾਂ ਦਾ ਲੱਖਾਂ ਰੁਪਈਆ ਲੱਗਿਆ ਹੋਇਆ, ਜ਼ਮੀਨਾਂ ਜਾਇਦਾਦਾਂ ਵਿਕ ਗਈਆਂ।
ਇਹ ਅਸੀਂ ਸਿਰਫ ਆਪਣੇ ਮੰਨ ਲਓ ਦਿਲ ਦੇ ਜਜ਼ਬਾਤ ਨੇ ਜਿਹੜੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਕਰਦੇ ਹਾਂ ਤੁਹਾਡਾ ਧੰਨਵਾਦ, ਤੁਸੀਂ ਸਾਡੀ ਹੁਣ ਤੱਕ ਵੀਡੀਓ ਦੇਖੀ। ਇਹ ਵੀਡੀਓ ਤੁਸੀਂ YouTube channel Jugnu Gamiwala ਤੇ ਦੇਖ ਸਕਦੇ ਹੋ। ਧੰਨਵਾਦ ਜੀ।